ਨਗਰ ਨਿਗਮ ਦੇ ਨਵੇਂ ਅਤੇ ਸ਼ਹਿਰ ਦੇ ਸੱਤਵੇਂ ਮੇਅਰ ਦੇ ਰੂਪ ਦੇ ਵਿੱਚ ਸ਼ਨੀਵਾਰ ਨੂੰ ਆਮ ਆਦਮੀ ਪਾਰਟੀ ਦੇ ਕੌਂਸਲਰ ਵਿਨੀਤ ਧੀਰ ਨੇ ਆਪਣਾ ਚਾਰਜ ਸੰਭਾਲ ਲਿਆ। ਇਸ ਤੋਂ ਪਹਿਲਾਂ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਸਥਾਨਕ ਰੈੱਡ ਕਰਾਸ ਭਵਨ ਦੇ ਹਾਲ ਦੇ ਵਿੱਚ ਮੁਕੰਮਲ ਹੋਈ ਹੈ, ਜਿਸ ਦੌਰਾਨ ਡਿਵੀਜ਼ਨਲ ਕਮਿਸ਼ਨਰ ਅਤੇ ਨਗਰ ਕਮਿਸ਼ਨਰ ਮੌਜੂਦ ਰਹੇ ਨੇ। ਉੱਥੇ ਚਾਰਜ ਸੰਭਾਲਣ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਮੇਅਰ ਵਿਨੀਤ ਧੀਰ ਨੇ ਕਿਹਾ ਕਿ ਸ਼ਹਿਰ ਨੂੰ ਪੈਰਿਸ ਜਾਂ ਸਿੰਗਾਪੁਰ ਵਰਗਾ ਤਾਂ ਨਹੀਂ, ਪਰ ਡਿਵੈਲਪਡ ਸਿਟੀ ਯਾਨੀ ਕਿ ਵਿਕਸਿਤ ਸ਼ਹਿਰ ਬਣਾਉਣ ਦਾ ਯਤਨ ਜ਼ਰੂਰ ਕਰਨਗੇ। ਉਹਨਾਂ ਕਿਹਾ ਕਿ ਇਸ ਦੇ ਲਈ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦਾ ਸਹਿਯੋਗ ਲੈ ਕੇ ਸਾਰੇ ਕੌਂਸਲਰਾਂ ਨੂੰ ਨਾਲ ਲੈ ਕੇ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੋਵੇ, ਇੱਕ ਟੀਮ ਵਾਂਗ ਕੰਮ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਮਾਤਾ ਪਿਤਾ ਅਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਬਦੌਲਤ ਉਹਨਾਂ ਨੂੰ ਸ਼ਹਿਰ ਦਾ ਮੇਅਰ ਚੁਣਿਆ ਗਿਆ, ਜਿਸ ਸੰਬੰਧੀ ਜ਼ਿੰਮੇਵਾਰ ਦਾ ਅਤੇ ਪੂਰੀ ਲਗਨ ਅਤੇ ਇਮਾਨਦਾਰੀ ਦੇ ਨਾਲ ਕਰਨਗੇ। ਇਸ ਦੇ ਲਈ ਪਾਰਟੀ ਸੰਗਠਨ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਉਹਨਾਂ ਦੇ ਵੱਲੋਂ ਵਿਸ਼ੇਸ਼ ਧੰਨਵਾਦ ਕੀਤਾ ਗਿਆ।
ਪਾਰਸ਼ਦ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਇਹ ਯਕੀਨ ਦਿਲਵਾਉਣਾ ਚਾਹੁੰਦਾ ਕਿ ਜਿਹੜਾ ਆਉਣ ਵਾਲਾ ਸਮੇਂ ਹੈ, ਉਹ ਜਲੰਧਰ ਸ਼ਹਿਰ ਦੀ ਤਰੱਕੀ ਦੇ ਲਈ ਜੋ ਬੈਸਟ ਹੋ ਸਕੇਗਾ, ਉਹ ਅਸੀਂ ਸਾਰੇ ਰਲ ਮਿਲ ਕੇ ਆਪਣੇ ਪਾਰਸ਼ਦ ਸਾਥੀਆਂ ਦੇ ਸਹਿਯੋਗ ਦੇ ਨਾਲ, ਜਿਹੜੇ ਸਾਡੇ ਆਪੋਜੀਸ਼ਨ ਦੇ ਪਾਰਸ਼ਦ ਸਾਥੀ ਆ ਉਹਨਾਂ ਦੇ ਵੀ ਸਹਿਯੋਗ ਦੇ ਨਾਲ ਜਲੰਧਰ ਸ਼ਹਿਰ ਨੂੰ ਇੱਕ ਡਿਵੈਲਪਡ ਸਿਟੀ ਅਸੀਂ ਬਣਾਵਾਂਗੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਜਲੰਧਰ ਦੇ ਵਿਕਾਸ ਦੇ ਲਈ ਵਚਨਬੱਧ ਹੈ। ਔਰ ਸਪੈਸ਼ਲੀ ਇੱਕ ਸੀਐਮ ਸਾਹਿਬ ਵੱਲੋਂ ਕਲੀਅਰ ਮੈਸੇਜ ਹੈ ਵੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ। ਅੱਜ ਸਪੈਸ਼ਲੀ ਜਿਹੜੀ ਮੇਰੀ ਡਿਊਟੀ ਲੱਗੀ ਹੈ, ਸਿਰਫ ਇਸ ਕੰਮ ਲਈ ਲੱਗੀ ਹੈ ਵੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਕੋਈ ਵੀ ਕਰਪਸ਼ਨ ਕਿਸੇ ਵੀ ਤਰੀਕੇ ਦੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਔਰ ਜੋ ਜੋ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਮੈਂ ਜਲੰਧਰ ਵਾਸਤੇ, ਚਾਹੇ ਉਹ ਸੀਵਰੇਜ ਦੀ ਸਮੱਸਿਆ, ਤੁਸੀਂ ਜਾਣਦੇ ਹੋ ਕਿ ਬਹੁਤ ਬੜੀ ਸਮੱਸਿਆ ਜਲੰਧਰ ਦੇ ਵਿੱਚ ਅੱਜ ਦੀ ਤਰੀਕ 'ਚ ਬਣੀ ਹੋਈ ਹੈ, ਚਾਹੇ ਉਹ ਗੰਦੇ ਪਾਣੀ ਦੀ ਸਮੱਸਿਆ ਵਾ, ਸਟਰੀਟ ਡੌਗਸ ਦੀ ਸਮੱਸਿਆ ਵਾ, ਲਾਈਟਸ ਦੀ ਬਹੁਤ ਹਜੇ ਸਮੱਸਿਆ ਆ ਰਹੀ ਹੈ, ਮੇਨਟੇਨੈਂਸ ਦੀ ਕਈ ਜਗ੍ਹਾ ਤੇ ਸਮੱਸਿਆ ਵਾ, ਔਰ ਇਹ ਸੜਕਾਂ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਈ ਜਗ੍ਹਾ ਤੇ ਬਹੁਤ ਹਜੇ ਟੁੱਟੀਆਂ ਹੋਈਆਂ, ਜਿਹੜੀਆਂ ਨਹੀਂ ਦੁਬਾਰਾ ਨਹੀਂ ਬਣ ਪਾਈਆਂ। ਔਰ ਇਹ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ ਔਰ ਜੋ ਰੈਵਨਿਊ ਕਾਰਪੋਰੇਸ਼ਨ ਦਾ ਉਹ ਕਿਸ ਤਰੀਕੇ ਦੇ ਨਾਲ ਵਧਾਇਆ ਜਾਵੇ, ਉਹ ਅਸੀਂ ਵਧਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਜੈਨੂਇਨ ਤਰੀਕੇ ਦੇ ਨਾਲ ਵੀ ਜਿਹੜਾ ਪੈਸਾ ਹੈ ਉਹ ਕਾਰਪੋਰੇਸ਼ਨ ਦੇ ਸਰਕਾਰ ਦੇ ਜਿਹੜਾ ਸਰਕਾਰ ਦਾ ਹਿੱਸਾ ਬਣਦਾ, ਉਹ ਸਰਕਾਰ ਦੇ ਖਾਤੇ ਦੇ ਵਿੱਚ ਹੀ ਜਾਵੇ, ਉਸ ਵੱਲ ਪੂਰਾ ਧਿਆਨ ਦਿੱਤਾ ਜਾਵੇਗਾ। ਔਰ ਇੱਕ ਮੈਂ ਲਾਸਟ ਦੇ ਵਿੱਚ ਇੱਕ ਰਿਕੁਐਸਟ ਜ਼ਰੂਰ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਕਰਨੀ ਚਾਹੂੰਗਾ ਕਿ ਇਹ ਜਲੰਧਰ ਸ਼ਹਿਰ ਸਾਡੇ ਸਾਰਿਆਂ ਦਾ ਸ਼ਹਿਰ ਹੈ। ਇਹ ਕੋਈ ਇਕੱਲੇ mayor, senior deputy mayor, deputy mayor ਜਾਂ ਪਾਰਸ਼ਦਾਂ ਦੀ ਡਿਊਟੀ ਨਹੀਂ ਹੈ ਸ਼ਹਿਰ ਨੂੰ ਸੰਭਾਲਣਾ। ਇਹ ਆਪਣੇ ਸਾਰੇ ਨਾਗਰਿਕਾਂ ਦਾ ਇੱਕ, ਮੈਂ ਕਹੂੰਗਾ, ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਾਡਾ ਆਪਣਾ ਸ਼ਹਿਰ ਹੈ, ਅਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਖੂਬਸੂਰਤ ਬਣਾ ਸਕਦੇ ਹਾਂ ਔਰ ਉਹਦੇ ਵਿੱਚ ਜਿਹੜੀ ਪਬਲਿਕ ਦੀ ਜਿਹੜੀ ਭਾਗੀਦਾਰੀ ਹੈ ਉਹ ਵੀ ਨਾਲ ਵੀ ਹਰ ਰੈਜ਼ੀਡੈਂਟ ਆਪਣੀ ਆਪਣੀ ਜ਼ਿੰਮੇਵਾਰੀ ਸਮਝੇ, ਪਾਰਸ਼ਦ ਆਪਣੀ ਜ਼ਿੰਮੇਵਾਰੀ ਸਮਝਣ, ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਆਪਣੀ ਜ਼ਿੰਮੇਵਾਰੀ ਸਮਝਣ ਔਰ ਰੈਜ਼ੀਡੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ। ਔਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਥੋੜੀ ਬਹੁਤ ਸਖਤੀ ਵੀ ਕੀਤੀ ਜਾਵੇ, ਪਰ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ। ਔਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਜੇ ਕੋਈ ਹੋਰ ਸਵਾਲ ਤੁਹਾਡੇ ਚੋਂ ਕੋਈ ਪੁੱਛਣਾ ਚਾਹੁੰਦਾ ਜੀ।
ਲੰਬੇ ਸਮੇਂ ਤੋਂ ਮੇਅਰ ਨਹੀਂ ਸੀ, ਕਾਫੀ ਚੁਣੌਤੀਆਂ ਤੁਹਾਡੇ ਅੱਗੇ ਆ ਸਕਦੀਆਂ, ਕਿਸ ਤਰ੍ਹਾਂ ਉਹਨਾਂ ਨੂੰ ਮੈਨੇਜ ਜਿਹੜਾ ਕੀਤਾ?
Thank you. ਮੈਂ ਲਾਈਫ ਦੇ ਵਿੱਚ ਹਮੇਸ਼ਾ ਚੁਣੌਤੀਆਂ ਨੂੰ ਇੱਕ ਓਪਰਚੁਨਿਟੀ ਦੇ ਰੂਪ ਦੇ ਵਿੱਚ ਹੀ ਦੇਖਿਆ, ਕਿਉਂਕਿ ਜਿੰਨੀ ਲਾਈਫ ਦੇ ਵਿੱਚ ਚੁਣੌਤੀ ਹੋਏਗੀ, ਉਨੀ ਹੀ ਬੜੀ ਓਪਰਚੁਨਿਟੀ ਵੀ ਹੋਏਗੀ। ਵੀ ਜੇ ਕਿਸੇ ਜਗ੍ਹਾ ਤੇ ਕੋਈ ਕੰਮ ਹੀ ਨਹੀਂ ਕਰਨ ਵਾਲਾ ਤੇ ਉੱਥੇ ਆਪਾਂ ਕਰ ਵੀ ਕੀ ਸਕਦੇ ਹਾਂ? ਤੇ ਸੋ ਇੱਥੇ ਤਾਂ ਕੰਮਾਂ ਦੀ ਭਰਮਾਰ ਹੈ, ਦਿਨ ਰਾਤ ਇੱਕ ਕਰ ਦਿਆਂਗੇ, ਚੌਵੀ ਇੰਟੂ ਸੱਤ ਜੋ ਵੀ ਸ਼ਹਿਰ ਲਈ ਬੈਸਟ ਹੋ ਸਕੇਗਾ ਉਹ ਕਰਾਂਗੇ।
ਮੇਅਰ ਸਾਹਿਬ, ਲੱਗਦਾ ਕਿ ਕਾਰਪੋਰੇਸ਼ਨ 'ਚ ਕਈ ਸੁਧਾਰ ਕਰਨ ਦੀ ਵੀ ਜ਼ਰੂਰਤ ਹੈ?
ਬਹੁਤ ਜ਼ਿਆਦਾ।
ਕਿਉਂਕਿ ਆਏ ਦਿਨ ਹੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ, ਤੁਹਾਨੂੰ ਵੀ ਪਤਾ ਹੈ ਵੀ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕੀਤਾ ਜਾਵੇਗਾ।
ਪਰਸੋਂ ਤੋਂ ਸਾਰੇ ਜਿੰਨੇ ਡਿਪਾਰਟਮੈਂਟਸ ਆ, ਉਹ ਸਾਰਿਆਂ ਦੀਆਂ ਵਾਰੀ-ਵਾਰੀ ਮੀਟਿੰਗਸ ਕਾਲ ਕਰ ਲਿੱਤੀਆਂ ਗਈਆਂ ਵਾ। ਹਰ ਡਿਪਾਰਟਮੈਂਟ ਨੂੰ ਪਹਿਲਾਂ ਤਾਂ ਗਰਾਊਂਡ ਲੈਵਲ ਤੇ ਸਮਝਿਆ ਜਾਏਗਾ ਵੀ ਕਿੱਥੇ-ਕਿੱਥੇ ਕੀ ਕੀ ਕਮੀਆਂ ਹੈਗੀਆਂ। ਵੈਸੇ ਮੈਂ ਆਲਰੇਡੀ ਬਾਰਾਂ ਸਾਲਾਂ ਤੋਂ ਇਹ ਸਾਰੇ ਕਾਰਪੋਰੇਸ਼ਨ ਦੇ ਸਾਰੇ ਸਿਸਟਮ ਦਾ ਮੈਂ ਯੂਜ਼ ਟੂ ਹੈ, ਪਰ ਫਿਰ ਵੀ ਜਿੱਥੇ-ਜਿੱਥੇ ਵੀ ਜੋ ਜੋ ਕਮੀਆਂ ਹੈਗੀਆਂ ਵਾ, ਉਹ ਹਰ ਡਿਪਾਰਟਮੈਂਟ ਨੂੰ ਜੇ ਕੋਈ ਜਿਸ ਜੇ ਕੋਈ ਡਿਪਾਰਟਮੈਂਟ ਰੈਵਨਿਊ ਜਨਰੇਟ ਕਰਨ ਵਾਲਾ ਵਾ ਤੇ ਉਹ ਰੈਵਨਿਊ ਜਨਰੇਟ ਕਿੱਦਾਂ ਹੋਰ ਅੱਛਾ ਹੋ ਸਕਦਾ ਵਾ, ਔਰ ਜੋ ਕਮੀਆਂ ਵਾ ਉਹ ਸਾਰੀਆਂ ਦੂਰ ਕੀਤੀਆਂ ਜਾਏਗੀਆਂ, ਔਰ ਜਨਤਾ ਨੂੰ ਅਸੀਂ ਕੀ ਬਿਹਤਰ ਸੁਵਿਧਾਵਾਂ ਦੇ ਸਕਦੇ ਹਾਂ ਜਿਹੜੀਆਂ ਇੱਕ ਕਾਰਪੋਰੇਸ਼ਨ ਦੇ ਲੈਵਲ ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ, ਉਹ ਕੀਤੀਆਂ ਜਾਊਗੀਆਂ।
ਤੁਹਾਡੇ ਵੱਲੋਂ ਕੀ ਮੁੱਖ ਕੰਮ ਜਿਹੜੇ ਸੋਚੇ ਗਏ ਨੇ ਪਹਿਲਾਂ ਪਹਿਲ ਦੇ ਆਧਾਰ ਤੇ, ਜਿਹੜੇ ਕੀ ਇਹ ਕੰਮ ਹੋਣ ਵਾਲੇ ਚਾਹੀਦੇ?
ਬੇਸਿਕ ਇਹੀ ਕੰਮ ਜਿਹੜੇ ਮੈਂ ਤੁਹਾਡਾ ਹੁਣ ਵੀ ਡਿਸਕਸ ਕੀਤੇ ਆ, ਚਾਹੇ ਉਹ ਸੀਵਰੇਜ ਦੀ ਸਮੱਸਿਆ ਵਾ, ਗੰਦੇ ਪਾਣੀ ਦੀ ਸਮੱਸਿਆ ਵਾ, ਔਰ ਜਿਹੜੀਆਂ ਸਾਡਾ ਸਮਾਰਟ ਸਿਟੀ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ ਵਾ, ਸਮਾਰਟ ਸਿਟੀ ਦਾ ਜਿਹੜਾ ਪੈਸਾ ਵਾ ਉਹ ਜਨਤਾ ਦਾ ਪੈਸਾ ਸੀਗਾ, ਉਹ ਜਨਤਾ ਦੇ ਫੰਡਸ ਦੇ ਰੂਪ ਦੇ ਵਿੱਚ ਸਾਨੂੰ ਉੱਪਰੋਂ ਦੀ ਜਦੋਂ ਆਇਆ, ਸਾਨੂੰ ਜਲੰਧਰ ਸ਼ਹਿਰ ਨੂੰ ਮਿਲਿਆ, ਉਹਦਾ ਦੁਰਉਪਯੋਗ ਜਿਸ ਤਰੀਕੇ ਦੇ ਨਾਲ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ। ਔਰ ਉਹ ਬਹੁਤ ਜਲਦ, ਮਤਲਬ without wasting a single day, ਉਹ ਸਾਰਾ ਉਸ ਮਤਲਬ ਇਹ ਨਹੀਂ ਹੈ ਕੋਈ ਵੀ ਮੈਂ ਦੋ ਕੰਮ ਪਹਿਲਾਂ ਕਰਨੇ, ਦੋ ਬਾਅਦ ਚੋਂ ਕਰਨੇ ਆ। ਜੇ ਦਸ ਕੰਮ ਹੈਗੇ, ਦਸ ਦੇ ਦਸ ਕੰਮ ਪੈਰਲਲ ਚੱਲੂਗੇ।
ਪਰ ਮੇਅਰ ਸਾਹਿਬ, ਜਿਨ੍ਹਾਂ ਨੇ ਘੁਟਾਲਾ ਕੀਤਾ ਵਾ, ਉਹ ਖੁਦ ਤੁਹਾਡੀ ਪਾਰਟੀ ਤੋਂ ਟਿਕਟ ਆਪਣਾ ਲੈ ਕੇ ਇਲੈਕਸ਼ਨ ਲੜੇ ਨੇ।
ਇੱਕ ਵੱਡਾ ਮੁੱਦਾ ਸ਼ਹਿਰ ਦਾ ਹੈਗਾ ਡੋਗ ਬਾਈਟ ਦਾ।
ਪਹਿਲਾਂ ਮੇਅਰ ਸਾਹਿਬ ਇੱਥੇ ਉਹੀ ਰਹੇ ਨੇ ਜਗਦੀਸ਼ ਰਾਜਾ, ਉਸ ਤੋਂ ਬਾਅਦ ਉਹੀ ਜਿਹੜੇ ਨੇ ਕੌਂਸਲ ਦੀ ਟਿਕਟ ਲੈ ਕੇ ਇਲੈਕਸ਼ਨ ਲੜੇ ਨੇ। ਕੀ ਅਗਰ ਉਹ ਦੋਸ਼ੀ ਪਾਏ ਜਾਂਦੇ ਤਾਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਹੈ ਤੁਹਾਡੀ ਪਾਰਟੀ ਵੱਲੋਂ?
ਦੇਖੋ, ਹਜੇ ਤੱਕ ਤਾਂ ਕੋਈ ਕਿਸੇ ਦਾ ਇੱਦਾਂ ਦਾ ਨਾਮ ਨਹੀਂ ਆਇਆ ਵੀ ਕਿਹਨੇ ਘੁਟਾਲਾ ਕੀਤਾ ਵਾ। ਹਜੇ ਤਾਂ ਜਾਂਚ ਚੱਲ ਰਹੀ ਹੈ, ਤਾਂ ਹਜੇ ਬਹੁਤ ਦੂਰ ਦਾ ਵਿਸ਼ੇ ਹੈ। ਜੋ ਵੀ ਹੋਏਗਾ ਉਹਦੇ ਤੇ ਉਹਦੇ ਵਾਸਤੇ ਉਹ ਤਾਂ ਸਾਰਿਆਂ ਲਈ ਲਾਗੂ ਹੁੰਦਾ ਜੀ।
ਸ਼ਹਿਰ ਦਾ ਸ਼ਹਿਰ ਦਾ ਇੱਕ ਵੱਡਾ ਮੁੱਦਾ ਹੈ ਸਟਰੀਟ ਡੌਗਸ ਦਾ, ਜਿਹਨੂੰ ਜਿਹਦੇ ਕੋਈ ਜਗ੍ਹਾ ਨਹੀਂ ਹੈ ਕਾਰਪੋਰੇਸ਼ਨ ਕੋਲ ਡੌਗਸ ਰੱਖਣ ਦੀ, ਉਹਨੂੰ ਲੈ ਕੇ ਕੀ,
ਸ਼ਹਿਰ 'ਚ ਸਭ ਤੋਂ ਜ਼ਿਆਦਾ ਅਵਾਰਾ ਕੁੱਤਿਆਂ ਦਾ।
ਉਹਦੇ ਵਾਸਤੇ ਆਲਰੇਡੀ
ਕਿਉਂਕਿ ਰੋਜ਼ ਦਸ ਤੋਂ ਵੀਹ ਡੋਗ ਬਾਈਟਸ ਆਉਂਦੇ।
ਬਿਲਕੁਲ ਉਹਦੇ ਵਾਸਤੇ ਆਲਰੇਡੀ ਕੁਝ ਆਈਡੀਆਜ਼ ਚੱਲ ਰਹੇ ਆ। ਉਹ ਸਾਰੇ ਬੁੱਧੀਜੀਵੀਆਂ ਦੇ ਨਾਲ, ਜਿਹੜੇ ਇਸ ਫੀਲਡ ਦੇ ਮਾਸਟਰਸ ਹੈਗੇ ਆ, ਉਹਨਾਂ ਦੇ ਨਾਲ ਡਿਸਕਸ ਕਰਕੇ ਕੋਈ ਨਾ ਕੋਈ ਕਿਤੇ ਕੋਈ ਡੌਗ ਪਾਉਂਡ ਦੀ ਕੋਈ ਵਿਵਸਥਾ ਇਸ ਤਰੀਕੇ ਦੇ ਤਿੰਨ ਚਾਰ ਜਗ੍ਹਾ ਤੇ ਕੀਤੀ ਜਾਵੇ, ਉਹ ਜ਼ਰੂਰ ਕਰਾਂਗੇ। ਜੋ ਬੈਸਟ ਹੋ ਸਕਦਾ ਹੋਊਗਾ ਉਹ ਉਹ ਕਰਾਂਗੇ ਜੀ।
Sir, zero corruption tolerance Mann ਸਾਹਿਬ ਨੇ ਇੱਕ ਰੱਖਿਆ। ਜਿਹੜੇ ਪਿਛਲੇ ਸਰਕਾਰਾਂ ਦੇ ਵਿੱਚ ਟਾਈਮ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਕਰਪਸ਼ਨ ਹੋਈਆਂ, ਹਰ ਇੱਕ ਮਹਿਕਮੇ ਦੇ ਵਿੱਚ ਕਰਪਸ਼ਨ ਬੜੀ ਹੋਈ ਹੈ, ਉਹਨੂੰ ਕਿੱਦਾਂ ਤੁਸੀਂ ਇੱਕ ਕਰਪਸ਼ਨ ਨੂੰ ਦੂਰ ਕਿੱਦਾਂ ਕਰੋਗੇ? ਕੀ ਉਹਦੇ ਪੈਰਾਮੀਟਰਸ ਹੈਗੇ, ਉਹ ਕੁਝ ਦੱਸੋ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਜਿੱਥੇ ਜਿੱਥੇ ਕਰਪਸ਼ਨ ਹੋ ਰਹੀ ਹੈਗੀ ਹੈ, ਉਹ ਕਾਫੀ ਹੱਦ ਤੱਕ ਤਾਂ ਨੌਲੇਜ ਹੈ ਮੇਰੀ, ਕਿਉਂਕਿ ਮੈਂ ਆਲਰੇਡੀ ਇਸ ਸਾਰੇ ਤੁਹਾਨੂੰ ਮੈਂ ਦੱਸਿਆ ਵਾ, ਮੈਂ ਕਾਰਪੋਰੇਸ਼ਨ ਦੇ ਸਾਰੇ ਜੋ ਇਹਨਾਂ ਦੀ ਆਪਰੇਸ਼ਨਸ ਆ ਉਹਦਾ ਮੈਂ ਯੂਜ਼ ਟੂ ਹੈ, ਉਹ 'ਚੋਂ ਬਹੁਤ ਜ਼ਿਆਦਾ ਮੇਰੀ ਨੌਲੇਜ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜੇ ਮੈਂ ਹੁਣ ਸਾਰਾ ਕੁਝ ਇੱਥੇ ਹੁਣ ਦੱਸ ਦੇਵਾਂ ਤੇ ਉਹ ਠੀਕ ਨਹੀਂ ਹੈ, ਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ।